ਤੁਸੀਂ ਫਲਦਾਇਕ ਬਣੋ। ਪਰਮੇਸ਼ਰ ਨੇ ਕਿਹਾ ਹੈ, ਤੁਸੀਂ ਫਲਦਾਇਕ ਬਣੋ ਤਾਂ ਜੋ ਤੁਹਾਡਾ ਫਲ ਕਾਇਮ ਰਵੇ। ਔਰ ਅੱਜ ਇਹ ਸ਼ਬਦ ਮੈਂ ਤੁਹਾਡੇ ਤੇ ਇੰਪਾਰਟ ਕਰਦੀ ਹਾਂ ਕਿ ਤੁਸੀਂ ਸਾਰੇ ਫਲਦਾਇਕ ਹੋਵੋ, ਤੁਹਾਡਾ ਫਲ ਕਾਇਮ ਰਵੇ, ਤੁਸੀਂ ਪ੍ਰਭੂ ਦੇ ਵਿੱਚ ਬਣੇ ਰਹੋ, ਬਲੈਸ ਹੋਵੋ। ਜੋ ਚਾਹੋ ਤੁਸੀਂ ਮੰਗੋਗੇ ਯੀਸ਼ੂ ਕੋਲੋਂ, ਤੁਹਾਡੇ ਵਾਸਤੇ ਹੋ ਜਾਣਾ ਆ। ਅੱਜ ਮਹਾ ਸਾਮਰਥ ਦੇ ਇਹ ਸ਼ਬਦ ਮੈਂ ਇੱਕ ਇੱਕ ਦੇ ਜੀਵਨ ਦੇ ਵਿੱਚ ਇੰਪਾਰਟ ਕਰਦੀ ਹਾਂ।
ਆਮੀਨ।
ਇੱਕ ਇੱਕ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਸ਼ਬਦਾਂ ਨੂੰ ਮੈਂ ਇੰਪਾਰਟ ਕਰਦੀ ਹਾਂ ਤਾਂ ਜੋ ਤੁਸੀਂ ਫਲਦਾਇਕ ਹੋਵੋ ਔਰ ਜੋ ਮੰਗੋ ਤੁਹਾਡੇ ਵਾਸਤੇ ਹੋ ਜਾਣਾ ਹੈ ਔਰ ਤੁਹਾਡਾ ਫਲ ਕਾਇਮ ਰਵੇ। ਔਰ ਯੀਸ਼ੂ ਮਸੀਹ ਨੇ ਤੁਹਾਨੂੰ ਚੁਣ ਲਿਆ ਹੈ। ਇਹ ਸ਼ਬਦ ਹੈ ਪ੍ਰਭੂ ਯੀਸ਼ੂ ਦਾ, ਸ਼ਬਦ ਯੀਸ਼ੂ ਦੇ ਮੁਖ ਚੋਂ ਨਿਕਲਿਆ ਆ ਕਿ ਪ੍ਰਭੂ ਯੀਸ਼ੂ ਨੇ ਤੁਹਾਨੂੰ ਚੁਣ ਲਿਆ ਹੈ। ਕਿਸੇ ਇਨਸਾਨ ਨੇ ਨਹੀਂ ਚੁਣਿਆ ਤੁਹਾਨੂੰ। ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਖਾਸ ਮਕਸਦ ਦੇ ਵਾਸਤੇ ਚੁਣਿਆ ਹੈ ਕਿ ਤੁਸੀਂ ਫਲਦਾਇਕ ਹੋਵੋ, ਉਹਦੀ ਮਹਿਮਾ ਕਰੋ ਤੇ ਉਹਦੇ ਵਿੱਚ ਕਾਇਮ ਰਹੋ ਤੇ ਫਲ ਲੈ ਕੇ ਆਵੋ। ਇਸ ਵਾਸਤੇ ਪਰਮੇਸ਼ਰ ਨੇ ਤੁਹਾਨੂੰ ਚੁਣਿਆ ਕਿ ਉਹਦੇ ਮਿੱਤਰ ਹੋਵੋ ਤੁਸੀਂ। ਤੇ ਮਿੱਤਰ ਜਿੱਥੇ ਯੀਸ਼ੂ ਹੈ, ਉੱਥੇ ਮਿੱਤਰ ਵੀ ਨਾਲ ਹੀ ਬੈਠੇਗਾ। ਚੁਣ ਲਿਆ ਪ੍ਰਭੂ ਯੀਸ਼ੂ ਨੇ ਤੁਹਾਨੂੰ। ਇਹ ਸ਼ਬਦ ਅੱਜ ਮੈਂ ਤੁਹਾਡੇ ਜੀਵਨਾਂ 'ਚ ਇੰਪਾਰਟ ਕਰਦੀ ਹਾਂ। ਕੋਈ ਵਹਿਮ ਨਾ ਰਵੇ ਤੁਹਾਨੂੰ ਕਿ ਮੈਨੂੰ ਖਰੇ ਚੁਣਿਆ ਕਿ ਨਹੀਂ ਚੁਣਿਆ, ਮੈਂ ਪਤਾ ਨਹੀਂ ਕੁਝ ਕਰ ਸਕਦਾ ਕਿ ਨਹੀਂ ਕਰ ਸਕਦੀ। ਇਹ ਵਹਿਮ ਕੱਢ ਦਿਓ ਆਪਣੇ ਦਿਲਾਂ ਚੋਂ। ਪ੍ਰਭੂ ਯੀਸ਼ੂ ਤੁਹਾਨੂੰ ਪਿਆਰ ਕਰਦੇ ਨੇ। ਉਹਨਾਂ ਨੇ ਨਹੀਂ ਦੇਖਣਾ ਤੁਹਾਡਾ ਪਹਿਰਾਵਾ, ਨਹੀਂ ਦੇਖਣਾ ਰੰਗ ਰੂਪ, ਨਹੀਂ ਦੇਖਣਾ ਤੁਹਾਡਾ ਧਨ ਦੌਲਤ, ਕੁਛ ਨਹੀਂ। ਯੀਸ਼ੂ ਦਿਲ ਦਾ ਹੀ ਮਤਲਬ ਹੈ, ਉਹਨੇ ਦਿਲ ਵੇਖਣਾ ਆ। ਸੋ ਇਹ ਸ਼ਬਦ ਅੱਜ ਤੁਹਾਨੂੰ ਨਵਾਂ ਬਲ ਦੇਣਗੇ, ਨਵੀਂ ਤਾਕਤ ਤੁਹਾਡੇ ਸਰੀਰਾਂ 'ਚ ਆ ਰਹੀ ਹੈ, ਨਵਾਂ ਜ਼ੋਰ ਤੁਸੀਂ ਫੜ ਰਹੇ ਹੋ। ਇਹ ਆਮ ਸ਼ਬਦ ਨਹੀਂ ਹੈ, ਇਹ ਪਰਮੇਸ਼ਰ ਪ੍ਰਭੂ ਯੀਸ਼ੂ ਦੇ ਮੁਖ ਚੋਂ ਨਿਕਲੇ ਹੋਏ ਸ਼ਬਦ ਨੇ। ਔਰ ਇਹੀ ਤੁਹਾਡੇ ਜੀਵਨ ਦੀ ਖੁਰਾਕ ਹੈ, ਰੋਟੀ ਹੈ। ਪ੍ਰਭੂ ਤੁਹਾਨੂੰ ਬਲੈਸ ਕਰਨ। ਸੋ ਅੱਜ ਦਾ ਜਿਹੜਾ ਵਚਨ ਹੈ, ਜਲ ਤੇ ਆਤਮਾ ਦੇ ਦੁਆਰਾ ਨਵਾਂ ਜਨਮ। ਮੈਂ ਥੋੜਾ ਹੀ ਹੁਣ ਸ਼ੇਅਰ ਕਰਾਂਗੀ, ਕਾਫੀ ਗਹਿਰਾਈ ਦਾ ਵਚਨ ਹੈ ਕਿਉਂਕਿ ਸਮਾਂ ਹੋ ਗਿਆ ਹੁਣ ਸਾਡਾ। ਜਲ ਤੇ ਆਤਮਾ ਦੇ ਦੁਆਰਾ ਨਵਾਂ ਜਨਮ, ਅੱਜ ਬਪਤਿਸਮੇ ਹੋਣੇ ਨੇ। ਔਰ ਮੈਂ ਪਿਛਲੇ ਸੰਡੇ ਵੀ ਕਿਹਾ ਸੀਗਾ ਕਿ ਜਿਨ੍ਹਾਂ ਨੇ ਬਪਤਿਸਮੇ ਲੈਣੇ ਨੇ, ਆਪਣੇ ਕੱਪੜੇ ਲੈ ਕੇ ਆਇਓ। ਉਧਰ ਬਪਤਿਸਮੇ ਦੇ ਵਾਸਤੇ ਪੂਰੀ ਤਿਆਰੀ ਹੋ ਚੁੱਕੀ ਹੈ। ਪ੍ਰਾਰਥਨਾ ਵੀ ਮੈਂ ਲਗਾਤਾਰ ਕਰ ਰਹੀ ਸੀਗੀ। ਔਰ ਪ੍ਰਭੂ ਯੀਸ਼ੂ ਜੀ ਦਾ ਇਹ ਹੁਕਮ ਹੈ ਕਿ ਜਲ ਤੇ ਆਤਮਾ ਦੇ ਦੁਆਰਾ ਜਿਹੜਾ ਨਵਾਂ ਜੀਵਨ ਨਹੀਂ ਪਾਉਂਦਾ, ਉਹ ਪ੍ਰਭੂ ਦੇ ਰਾਜ ਵਿੱਚ ਸ਼ਾਮਲ ਨਹੀਂ ਹੋ ਸਕਦਾ। ਜਲਦੀ ਅਸੀਂ ਦੇਖਾਂਗੇ ਪ੍ਰਭੂ ਦੇ ਵਚਨ ਵਿੱਚੋਂ, ਯੂਹੰਨਾ ਦੀ ਇੰਜੀਲ ਉਹਦਾ 3 ਅਧਿਆਇ ਉਹਦੀ 1 ਆਇਤ ਤੋਂ ਜਲਦੀ ਜਲਦੀ ਅਸੀਂ ਪੜਾਂਗੇ, ਦੇਖਾਂਗੇ ਕੌਣ ਇਨਸਾਨ ਸੀਗਾ।
ਯੂਹੰਨਾ ਦੀ ਇੰਜੀਲ 3 ਅਧਿਆਇ।
ਉਹਦਾ 3 ਅਧਿਆਇ ਉਹਦੀ 1 ਆਇਤ ਤੋਂ ਜਲਦੀ ਜਲਦੀ।
ਫਰੀਸੀਆਂ ਵਿੱਚੋਂ ਨਿਕੋਦੇਮੁਸ ਨਾਂ ਦਾ ਇੱਕ
ਫਰੀਸੀ ਜਿਹੜੇ ਫਰੀਸੀ ਸੀਗੇ, ਕੌਣ ਸੀਗੇ? ਇਹ ਜਾਜਕ ਸੀਗੇ, ਇਹ ਖਾਸ ਉਹ ਲੋਕ ਸੀਗੇ ਜਿਹੜੇ ਬਾਈਬਲ ਦੀ ਸਿੱਖਿਆ ਦਿੰਦੇ ਸੀਗੇ, ਰੱਬ ਦੇ ਵਚਨ ਦਾ ਪ੍ਰਚਾਰ ਕਰਦੇ ਸੀਗੇ। ਤੇ ਉਹਨਾਂ ਦਾ ਸਰਦਾਰ ਸੀਗਾ, ਉਹਦਾ ਨਾਂ ਸੀ ਨਿਕੋਦੇਮਸ। ਔਰ ਉਹ ਮਤਲਬ ਜਮਾਤ ਨੂੰ ਪੜ੍ਹਾਉਣ ਵਾਲਾ ਸੀਗਾ, ਸਿੱਖਿਆ ਦੇਣ ਵਾਲਾ ਸੀਗਾ। ਹਾਂਜੀ।
ਇੱਕ ਮਨੁੱਖ ਯਹੂਦੀਆਂ ਦਾ ਇੱਕ ਸਰਦਾਰ ਸੀ।
ਉਹ ਯਹੂਦੀਆਂ ਦਾ ਸਰਦਾਰ ਸੀ, ਜਾਣੀ ਕਿ ਉਹਨਾਂ ਨੂੰ ਪ੍ਰਚਾਰ ਕਰਨ ਵਾਲਾ ਸੀਗਾ। ਹਾਂਜੀ।
ਉਹ ਰਾਤ ਨੂੰ ਯੀਸ਼ੂ ਦੇ ਕੋਲ ਆਇਆ।
ਹਾਂਜੀ, ਕੁਝ ਕਹਿਣਾ ਚਾਹੁੰਦੇ ਹੋ? ਹਾਂਜੀ, ਯੂਹੰਨਾ ਦੀ ਇੰਜੀਲ 3 ਅਧਿਆਇ 1 ਆਇਤ।
ਯੂਹੰਨਾ ਦੀ ਇੰਜੀਲ 3 ਅਧਿਆਇ 1 ਆਇਤ।
ਤੇ ਆ ਕਿੱਦਾਂ ਰਿਹਾ ਯਿਸੂ ਕੋਲੇ? ਲੁਕ ਲੁਕ ਕੇ, ਰਾਤ ਨੂੰ ਚੋਰੀ, ਕਿਉਂਕਿ ਉਹ ਜਾਜਕ ਸੀਗਾ, ਉਹ ਸਰਦਾਰ ਸੀਗਾ, ਉਹ ਗੁਰੂ ਸੀ ਉਹਨਾਂ ਦਾ। ਅੱਗੇ ਤੁਸੀਂ ਪੜ੍ਹੋਗੇ, ਤੁਹਾਨੂੰ ਪਤਾ ਲੱਗ ਜਾਏਗਾ। ਇਹਦੀ 10 ਆਇਤ ਨੂੰ ਜਰਾ ਕੁ ਪੜ੍ਹਿਓ, ਇਹ ਕੌਣ ਸੀਗਾ?
ਇਹਦੀ ਉਹਦਾ ਯੀਸ਼ੂ ਨੇ ਉਹਨੂੰ ਉੱਤਰ ਦਿੱਤਾ, ਕੀ ਤੂੰ ਇਜ਼ਰਾਈਲ ਦਾ ਗੁਰੂ ਹੋ ਕੇ ਇਹ ਗੱਲਾਂ ਨਹੀਂ ਸਮਝਦਾ?
ਇਹਦੀ 10। ਤੂੰ ਇਜ਼ਰਾਈਲ ਦਾ ਗੁਰੂ ਹੈ, ਤੂੰ ਇਜ਼ਰਾਈਲ ਨੂੰ ਸਿਖਾਉਣ ਵਾਲਾ ਹੈ, ਤੂੰ ਉਹਨਾਂ ਨੂੰ ਸਿੱਖਿਆ ਦੇਣ ਵਾਲਾ ਹੈ, ਤੂੰ ਬਾਈਬਲ ਨੂੰ ਪੜ੍ਹਨ ਵਾਲਾ, ਪੜ੍ਹਾਉਣ ਵਾਲਾ ਹੈ, ਕੀ ਤੂੰ ਇਸ ਗੱਲ ਨੂੰ ਨਹੀਂ ਸਮਝਦਾ ਕਿ ਜਲ ਤੇ ਆਤਮਾ ਦੇ ਦੁਆਰਾ ਨਵਾਂ ਜਨਮ ਹੁੰਦਾ ਆ? ਤੈਨੂੰ ਸਮਝ ਨਹੀਂ ਆ ਰਹੀ। ਔਰ ਉਹ ਗੁਰੂ ਸੀਗਾ, ਇਸ ਕਰਕੇ ਉਹ ਲੁਕ ਲੁਕ ਕੇ ਯੀਸ਼ੂ ਕੋਲੇ ਰਾਤ ਦੇ ਵੇਲੇ ਆ ਰਿਹਾ ਸੀਗਾ ਕਿ ਕਿਤੇ ਬਾਕੀ ਮੈਨੂੰ ਵੇਖ ਨਾ ਲੈਣ ਤੇ ਮੇਰਾ ਵਿਰੋਧ ਨਾ ਕਰਨ, ਇਸ ਕਰਕੇ। ਔਰ ਯੀਸ਼ੂ ਦੇ ਕੋਲੇ ਲੁਕ ਕੇ ਨਹੀਂ ਆਉਣਾ, ਨੱਚਦਿਆਂ ਟੱਪਦਿਆਂ ਆਉਣਾ ਆ। ਹਾਲੇਲੂਇਆ। ਹਾਂਜੀ।
ਅਤੇ ਉੱਥੇ ਜੀ 2 ਆਇਤ।
ਹਾਂਜੀ, 2 ਤੇ ਆ ਜਾਓ।
ਅਤੇ ਉਸ ਨੂੰ ਆਖਿਆ, ਸਵਾਮੀ ਜੀ, ਅਸੀਂ ਜਾਣਦੇ ਹਾਂ ਜੋ ਤੁਸੀਂ ਗੁਰੂ ਹੋ ਕੇ ਪਰਮੇਸ਼ਰ ਦੀ ਵੱਲੋਂ ਆਏ ਹੋ।
ਹੁਣ ਇਹ ਜਾਣ ਗਿਆ ਸੀ ਇਸ ਗੱਲ ਨੂੰ ਕਿ ਯੀਸ਼ੂ ਮਸੀਹ ਹੀ ਗੁਰੂ ਹੋ ਕੇ ਪਰਮੇਸ਼ਰ ਵੱਲੋਂ ਉਹ ਜੀਵਨ ਦੀ ਰੋਟੀ ਉਹ ਸਾਡੇ ਵਿਚਕਾਰ ਉਤਰੀ ਹੈ ਤੇ ਉਹ ਯੀਸ਼ੂ ਮਸੀਹ ਹੀ ਹੈ। ਉਹ ਜਾਣ ਗਿਆ ਸੀਗਾ ਇਸ ਗੱਲ ਨੂੰ। ਹਾਂਜੀ।
ਕਿਉਂਕਿ ਇਹ ਨਿਸ਼ਾਨ ਜਿਹੜੇ ਤੁਸੀਂ ਵਿਖਾਲਦੇ ਹੋ, ਕੋਈ ਵੀ ਨਹੀਂ ਵਿਖਾ ਸਕਦਾ ਜੇ ਪਰਮੇਸ਼ਰ ਉਹਦੇ ਨਾਲ ਨਾ ਹੋਵੇ।
ਜੇ ਪਰਮੇਸ਼ਰ ਵੱਲੋਂ ਨਾਲ ਨਾ ਹੋਵੇ। ਜਿਹੜੇ ਨਿਸ਼ਾਨ, ਚਿੰਨ੍ਹ, ਚਮਤਕਾਰ ਤੁਸੀਂ ਵਿਖਾ ਰਹੇ ਹੋ, ਇਹ ਉਨੀ ਦੇਰ ਨਹੀਂ ਹੋ ਸਕਦੇ ਜੇ ਪਰਮੇਸ਼ਰ ਤੁਹਾਡੇ ਨਾਲ ਨਹੀਂ ਹੈ। ਹਾਂਜੀ।
ਯੀਸ਼ੂ ਨੇ ਉਹਨੂੰ ਉੱਤਰ ਦਿੱਤਾ, ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ ਕਿ ਕੋਈ ਮਨੁੱਖ ਜੇਕਰ ਨਵੇਂ ਸਿਰਿਓਂ ਨਾ ਜੰਮੇ, ਪਰਮੇਸ਼ਰ ਦੇ ਰਾਜ ਨੂੰ ਵੇਖ ਨਹੀਂ ਸਕਦਾ।
ਜੇ ਕੋਈ ਨਵੇਂ ਸਿਰੋਂ ਨਹੀਂ ਜੰਮਦਾ ਤੇ ਪਰਮੇਸ਼ਰ ਦੇ ਰਾਜ ਨੂੰ ਵੇਖ ਨਹੀਂ ਸਕਦਾ। 5 ਆਇਤ ਨੂੰ ਹੁਣ ਪੜ੍ਹ ਲਓ ਜਰਾ, ਆਪਾਂ ਹੁਣ ਇਹਨੂੰ ਸ਼ਾਰਟ ਕਰਦੇ ਹਾਂ।
ਯੀਸ਼ੂ ਨੇ ਉੱਤਰ ਦਿੱਤਾ, ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ ਕਿ ਕੋਈ ਮਨੁੱਖ ਜੇਕਰ ਜਲ ਔਰ ਆਤਮਾ ਤੋਂ ਨਾ ਜੰਮੇ,
ਪਰਮੇਸ਼ਰ ਦੇ ਰਾਜ ਨੂੰ ਵੇਖ
ਤਾਂ ਪਰਮੇਸ਼ਰ ਦੇ ਰਾਜ ਵਿੱਚ ਵੜ ਨਹੀਂ ਸਕਦਾ।
ਨਹੀਂ ਵੜ ਸਕਦਾ। ਜਲ ਤੇ ਆਤਮਾ ਇੱਥੇ ਯੀਸ਼ੂ ਮਸੀਹ ਉਹਨਾਂ ਨੂੰ ਸਿਖਾ ਰਹੇ ਨੇ, ਉਹਨਾਂ ਨੂੰ ਦੱਸ ਰਹੇ ਨੇ ਕਿ ਠੀਕ ਹੈ, ਤੁਸੀਂ ਸਿੱਖਿਆ ਦੇ ਰਹੇ ਹੋ, ਤੁਸੀਂ ਦੱਸ ਰਹੇ ਹੋ, ਤੁਸੀਂ ਪੜ੍ਹਾ ਰਹੇ ਹੋ, ਪਰ ਜਿੰਨੀ ਦੇਰ ਤੁਸੀਂ ਭਾਈ ਬਪਤਿਸਮਾ ਨਹੀਂ ਲੈਂਦੇ, ਪਰਮੇਸ਼ਰ ਦੇ ਰਾਜ ਵਿੱਚ ਵੜ ਨਹੀਂ ਸਕਦੇ। ਜਲ ਤੇ ਆਤਮਾ ਦੇ ਦੁਆਰਾ ਨਵਾਂ ਜਨਮ ਹੁੰਦਾ ਹੈ। ਔਰ ਲਾਸਟ ਸੰਡੇ ਦੱਸਿਆ ਗਿਆ ਸੀ ਬਪਤਿਸਮੇ ਹੋਣੇ ਨੇ। ਮੈਨੂੰ ਨਹੀਂ ਪਤਾ ਕਿੰਨੇ ਤਿਆਰ ਹੋਏ ਨੇ। ਕਿੰਨੇ ਜਣੇ ਤਿਆਰ ਆ ਬਪਤਿਸਮਾ ਲੈਣ ਨੂੰ? ਹੱਥ ਖੜਾ ਕਰੋ। ਹਾਂ, ਇੱਕ ਹੈ, ਸਿਰਫ ਇੱਕ ਹੈ। ਕਿੰਨੇ ਜਣਿਆਂ ਦੇ ਬਪਤਿਸਮੇ ਹੋਏ ਹੋਏ ਨੇ? ਹੱਥ ਖੜੇ ਕਰੋ। ਹਾਂ।
ਇੱਕ ਉਹ ਆਈ।
ਦੂਸਰਾ ਕੌਣ ਹੈ?
ਉਹ ਦੇ ਖੜਾ ਈ।
ਲੈਣਾ ਹੈ? ਪੱਕਾ? ਦੋ ਹੋ ਗਏ। ਕਿੰਨੇ ਜਣਿਆਂ ਦੇ ਬਪਤਿਸਮੇ ਹੋਏ ਨੇ? ਹੱਥ ਖੜੇ ਕਰੋ। ਹਾਂ, ਜਿਨ੍ਹਾਂ ਦੇ ਬਪਤਿਸਮੇ ਹੋਏ ਨੇ, ਹੱਥ ਖੜੇ ਕਰੋ। ਅੱਛਾ, ਬਾਕੀਆਂ ਦੇ ਨਹੀਂ ਹੋਏ ਹੈਗੇ। ਆ ਰੱਬ ਦੇ ਪਿਆਰਿਓ, ਅੱਜ ਵਚਨ ਸਭ ਦੇ ਵਾਸਤੇ ਹੀ ਹੈ। ਆਪਣੇ ਆਪ ਨੂੰ ਤਿਆਰ ਕਰੋ ਬਪਤਿਸਮੇ ਦੇ ਵਾਸਤੇ। ਇਹ ਜ਼ਰੂਰੀ ਹੈ, ਕਿਉਂਕਿ ਯੀਸ਼ੂ ਮਸੀਹ ਨੇ ਮਰਕਸ ਦੀ ਇੰਜੀਲ ਵਿੱਚ ਵੀ ਕਿਹਾ ਕਿ ਜਿਹੜਾ ਵਿਸ਼ਵਾਸ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ, ਜਿਹਨੇ ਵਿਸ਼ਵਾਸ ਕਰ ਲਿਆ, ਉਹਦਾ ਦੂਸਰਾ ਕੰਮ ਕੀ ਹੈ? ਦੂਸਰਾ ਹੁਕਮ ਉਹਨੇ ਮੇਰਾ ਪੂਰਾ ਕਰਨਾ ਹੈ ਕਿ ਉਹ ਬਪਤਿਸਮਾ ਲਵੇ, ਤਾਂ ਉਹ ਬਚਾਇਆ ਜਾਵੇਗਾ, ਤਾਂ ਉਹ ਬਚਾਇਆ ਜਾਵੇਗਾ। ਸੋ ਕਾਫੀ ਲੰਬਾ ਸੀ ਅੱਜ ਦਾ ਵਚਨ, ਪਰ ਟਾਈਮ ਨਹੀਂ ਹੈ। ਔਰ ਯੀਸ਼ੂ ਮਸੀਹ ਨੇ ਵੀ ਬਪਤਿਸਮੇ ਦਿੱਤੇ ਸੀਗੇ। ਇਹਦੀ 22 ਨੂੰ ਪੜ੍ਹ ਲਓ ਜਲਦੀ ਜਲਦੀ।
ਇਹਦੀ ਬਾਈ।
ਇਹਦੀ 22।
ਇਹਦੇ ਪਿੱਛੋਂ ਯੀਸ਼ੂ ਅਤੇ ਉਹਦੇ ਚੇਲੇ ਯਹੂਦੀਆ ਦੇ ਦੇਸ਼ ਵਿੱਚ ਆਏ ਔਰ ਉਹ ਉੱਥੇ ਉਹਨਾਂ ਦੇ ਨਾਲ ਟਿਕਿਆ ਅਤੇ ਬਪਤਿਸਮਾ ਦਿੰਦਾ ਰਿਹਾ।
ਬਪਤਿਸਮਾ ਯੀਸ਼ੂ ਮਸੀਹ ਖੁਦ ਦਿੰਦੇ ਸੀਗੇ ਔਰ ਯੀਸ਼ੂ ਮਸੀਹ ਨੇ ਬਪਤਿਸਮਾ ਲਿਆ ਵੀ। ਯੀਸ਼ੂ ਮਸੀਹ ਨੇ ਕੋਈ ਕੰਮ ਐਦਾਂ ਦਾ ਸਾਨੂੰ ਕਰਨ ਵਾਸਤੇ ਨਹੀਂ ਕਿਹਾ ਜਿਹੜਾ ਉਹਨਾਂ ਨੇ ਆਪ ਨਾ ਕੀਤਾ ਹੋਵੇ। ਉਹਨਾਂ ਨੇ ਪਹਿਲਾਂ ਬਪਤਿਸਮਾ ਲਿਆ ਯੂਹੰਨਾ ਕੋਲੋਂ ਯਰਦਨ ਨਦੀ ਦੇ ਵਿੱਚ। ਪਵਿੱਤਰ ਆਤਮਾ ਉਤਰਿਆ ਉਹਨਾਂ ਤੇ, ਸਵਰਗ ਤੋਂ ਬਾਣੀ ਆਈ, "ਮੇਰਾ ਪਿਆਰਾ ਪੁੱਤਰ ਹੈ ਜਿਸ ਤੋਂ ਮੈਂ ਪ੍ਰਸੰਨ ਹਾਂ।" ਫਿਰ ਉਹਨਾਂ ਨੇ ਬਪਤਿਸਮੇ ਦਿੱਤੇ। ਫਿਰ ਅੱਗੋਂ ਸਾਨੂੰ ਹੁਕਮ ਦਿੱਤਾ, ਮੱਤੀ ਦੀ ਇੰਜੀਲ ਵਿੱਚ ਚੇਲਿਆਂ ਨੂੰ ਹੁਕਮ ਦਿੱਤਾ ਕਿ ਜਾਓ, ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ, ਉਹਨਾਂ ਨੂੰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ। ਇਹ ਚੇਲਿਆਂ ਦੇ ਵਾਸਤੇ ਹੁਕਮ ਹੈ ਔਰ ਚੇਲੇ ਉਸ ਹੁਕਮ ਨੂੰ ਪੂਰਾ ਕਰਦੇ ਨੇ। ਤੇ ਕਲੀਸਿਆ ਵਾਸਤੇ ਜਿਨ੍ਹਾਂ ਨੇ ਬਪਤਿਸਮੇ ਲੈਣੇ ਨੇ, ਹੁਕਮ ਹੈ ਕਿ ਜਿਹੜਾ ਵਿਸ਼ਵਾਸ ਕਰੇ, ਉਹ ਬਪਤਿਸਮਾ ਲਵੇ ਤੇ ਉਹ ਬਚਾਇਆ ਜਾਵੇਗਾ। ਸੋ ਜਿਨ੍ਹਾਂ ਨੇ ਅਜੇ ਤੱਕ ਬਪਤਿਸਮੇ ਨਹੀਂ ਲਏ ਔਰ ਉਹ ਚਾਹੁੰਦੇ ਨੇ ਜੀਵਨ ਭਰ ਪ੍ਰਭੂ ਯੀਸ਼ੂ ਦੇ ਪਿੱਛੇ ਹੀ ਚੱਲਣਾ ਮੈਂ, ਯੀਸ਼ੂ ਤੋਂ ਬਗੈਰ ਮੇਰਾ ਹੋਰ ਕੋਈ ਨਹੀਂ ਹੈ, ਅਗਰ ਉਹਨਾਂ ਨੇ ਠਾਣ ਲਿਆ ਤੇ ਉਹ ਬਪਤਿਸਮਾ ਵੀ ਲੈ ਲੈਣ, ਇਹ ਪ੍ਰਭੂ ਦਾ ਹੁਕਮ ਹੈ।
ਸੋ ਅੰਤ ਦੇ ਸਮੇਂ 'ਚ ਜਾ ਰਹੇ ਹਾਂ, ਪਤਾ ਨਹੀਂ ਹੈ ਉਹ ਵੇਲਾ, ਉਹ ਘੜੀ ਕਦੋਂ ਆ ਜਾਣੀ ਹੈ। ਕਿਤੇ ਆਪਾਂ ਸਲਾਹਾਂ ਹੀ ਕਰਦੇ ਨਾ ਰਹਿ ਜਾਈਏ। ਪ੍ਰਭੂ ਦੇ ਹੁਕਮ ਨੂੰ ਜਿੰਨੀ ਜਲਦੀ ਹੋ ਸਕੇ ਪੂਰਾ ਕਰੋ। ਪਰਮੇਸ਼ਰ ਤੁਹਾਨੂੰ ਬਲੈਸ ਕਰਨ, ਆਸ਼ੀਸ਼ ਦੇਣ, ਬਰਕਤ ਦੇਣ। ਜੈ ਮਸੀਹ ਦੀ ਸਾਰਿਆਂ ਨੂੰ।